ਸਿਆਸੀ ਅਖਾੜਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੇ ਫਿਰ ਤੋਂ ਪਖਾ ਦਿੱਤਾ ਹੈ ਤੇ ਇਸ ਤੋਂ ਵਿੱਚ ਦੇਖਣਾ ਹੋਵੇਗਾ ਕਿ ਕੌਣ ਬਾਜ਼ੀ ਮਾਰ ਕੇ ਜਾਂਦਾ ਹੈ ਮਨਦੀਪ ਸਿੰਘ ਸਣੀ ਦੀ ਜਿੱਤ ਹੁੰਦੀ ਹੈ ਜਾਂ ਨਹੀਂ ਜਫਰ ਤੋਂ ਆਮ ਆਦਮੀ ਪਾਰਟੀ ਇਸ ਸੀਟ ਦੇ ਉੱਤੇ ਆਪਣੀ ਜਿਹੜੇ ਕਿ ਮੁੜ ਜਿੱਤ ਪ੍ਰਾਪਤ ਕਰਦੇ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਤਰਨਤਾਰਨ ਦੀਆਂ ਜਿਮਨੀ ਚੋਣਾਂ ਹੋਣ ਜਾਣ ਰਹੀਆਂ ਨੇ ਇਸ ਤੋਂ ਪਹਿਲਾਂ ਹੀ ਲਗਾਤਾਰੀ ਕਬੱਡੀ ਹਲਚਲ ਦੇਖਣ ਨੂੰ ਮਿਲੀ ਹੈ ਮਨਦੀਪ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਵਿਰੋਧ ਦੇ ਧਰ ਦੇ ਉੱਤੇ ਉਹਨਾਂ ਨੇ ਪਲਟਵਾਰ ਵੀ ਕੀਤਾ ਹੈ ਹਰ ਕੀ ਕੁਝ ਕਹਿਣਾ ਨਾ ਦਾ ਆਓ ਤੁਹਾਨੂੰ ਸੁਣਾਉਨੇ ਆ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨਤਨ ਸਾਹਿਬ ਦੀ ਚੋਣ ਮੁਹਿੰਮ ਸਟਾਰਟ ਕਰਨ ਜਾ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਨੂੰ ਮੁੱਦੇ ਜੀ ਦੇਖੋ ਸਭ ਤੋਂ ਪਹਿਲਾਂ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੇ ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ 400 ਫੁੱਟ ਉੱਚਾ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ ਆਪਣੇ ਵਪਾਰ ਦਾ ਮੁੱਦਾ ਮੁੱਦੇ ਦੇਖੋ ਪੰਜਾਬ ਦੇ ਕਾਫੀ ਐਮ ਹੈ ਕਿਸਾਨੀ ਦਾ ਮੁੱਦਾ ਹੈ ਮਗਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ ਦੇਖੋ ਇਹ ਤੇ ਮਾਨਯੋਗ ਕੋਰਟ ਨਹੀਂ ਕਰਨਾ ਜੀ ਤੇ ਮੇਰੇ ਹੱਥ ਵਸ ਨਹੀਂ ਹੈ ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ ਆਪਣਾ ਵੀਰ ਅਮਰਤਪਾਲ ਸਿੰਘ ਆਪਣਾ ਵੀਰ ਅਮਰਤਪਾਲ ਸਿੰਘ ਤੇ 3 ਸਾਲ ਹੋ ਗਏ ਐਨਐਸਏ ਲੱਗੀ ਆ ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ ਜਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ ਮਗਰ ਪ੍ਰਸ਼ਾਸਨ ਨੇ ਜਾਂ ਜੇਲ੍ਹ ਦੇ ਸੁਪਰੀਂਡੈਂਟ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲ ਦਿੱਤਾ ਅਸੀਂ ਮਾਂ ਜੋ ਕੋਰਟ ਦੇ ਕੋਲ ਵੀ ਗਏ ਆ ਕੋਰਟ ਦੇ ਤੋਂ ਇਸ਼ਾਨੀ ਕੋਈ ਸੁਣਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇ ਦੇ ਸੁਪਰੀਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਨਯੋਗ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ ਫਿਰ ਉਸ ਤੋਂ ਬਾਅਦ ਹੀ ਪਰਿਵਾਰ ਨੂੰ ਧਰਨਾ ਲਾਣਾ ਪਿਆ ਧਰਨਾ ਲਾਣ ਤੋਂ ਬਾਅਦ ਹੀ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਕੁੱਟਮਾਰ ਕੀਤੀ ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਹੀ ਪਰਿਵਾਰ ਦੇ ਨਾਲ ਇੱਕ ਜੁੜ ਹੋ ਕੇ ਰੋ ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ ਆਪਾਪੋਜੀਸ਼ਨ ਨੂੰ ਕਿਦਾਂ ਕੰਟਰੋਲ ਕਰੋਗੇ ਕਿਉਂਕਿ ਆਪੋਜੀਸ਼ਨ ਬਾਰ-ਬਾਰ ਤੁਹਾਡੇ 'ਤੇ ਅਟੈਕ ਕਰ ਰਿਹਾ ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹਨਾਂ ਨੇ ਮਰਡਰ ਕੀਤਾ ਤੇ ਉਹਦਾ ਭਰਾ ਰਾਜਨੀਤਿਕ ਫਾਇਦਾ ਲੈਣ ਵਾਸਤੇ ਲੋਕਾਂ ਨੂੰ ਵੋਟ ਕਿਉਂ ਪਾਣਗੇ ਜੀ ਲੋਕ ਵੇਖੋ ਜੀ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆਵਾ ਇਹ ਬੇਨਤੀ ਕਰਦਾ ਮਾਰਡਰ ਨਹੀਂ ਕੀਤਾ ਜੀ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪ ਜੀ ਦੀ ਅੱਗੇ ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ ਦੇਖੋ ਜੀ ਸਾਡਾ ਪਰਿਵਾਰ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ ਨਾ ਕਿ ਪਿਛੋਕੜ ਦਾ ਕੋਈ ਰਾਜਨੀਤਿਕ ਹੈ ਪਰ ਇੱਕ ਚੀਜ਼ ਬੜੇ ਧਿਆਨ ਨਾਲ ਦੇਖੀ ਜਾਵੇ ਕਿਉਂਕਿ ਪ੍ਰਸ਼ਾਸਨ ਨੇ ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ ਫੇਰ ਹੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਉਣਾ ਚਾਹੀਦਾ ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕੀ ਕਿੰਨਾ ਹੀ ਆਪਾਂ ਰਾਜਨੀਤੀ 'ਚ ਨਹੀਂ ਆਣਾ ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਬੇਨਤੀ ਕਰਨੀ ਆ ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਇਸ ਸੰਗਤਾਂ ਦੇ ਕਾਫੀ ਮੈਸੇਜ ਆਂਦੇ ਪਏ ਨੇ ਪਸੰਦੀਪ ਸਿੰਘ ਕੋ ਕਹਿਣ ਲੱਪਾ ਚਲੋ ਕੋਈ ਗੱਲ ਨਹੀਂ ਜੇ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ ਸਾਰੇ ਤੁਹਾਡੇ ਸਾਥ ਦੇ ਰਹੇ ਨੇ ਫਿਰ ਅਸੀਂ ਜੂ ਚੋਂ ਲੜਾਂਗੇ ਆਪੋਜੀਸ਼ਨ ਜੇ ਤੈਨੂੰ ਸਮਝ ਦਿਓ ਤੁਹਾਡੀ ਆਪੋਜੀਸ਼ਨ ਸਭ ਤੋਂ ਵੱਡਾ ਕੋਈ ਆਪੋਜੀਸ਼ਨ ਕੋਈ ਵੀ ਨਹੀਂ ਹੈ ਸਾਡੇ ਸਾਹਮਣੇ ਜਦੋਂ ਪੰਥ ਖਲੋਜੇ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ